ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਸਾਲ ਦੋ ਹਜ਼ਾਰ ਪੱਚੀ ਆਪਣੇ ਆਖਰੀ ਮਹੀਨੇ ਦੇ ਵਿੱਚ ਦਾਖਲ ਹੋ ਚੁੱਕਿਆ ਅਤੇ ਇਸ ਨਾਲ ਹੀ ਲੋਕਾਂ ਦੀ ਨਜ਼ਰ ਹੁਣ ਦੋ ਹਜ਼ਾਰ ਛੱਬੀ ਉੱਤੇ ਟਿਕੀ ਹੋਈ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਚਰਚਾ ਦਾ ਕੇਂਦਰ ਬਾਬਾ ਵੇਂਗਾ ਨੇ, ਜਿਨ੍ਹਾਂ ਨੂੰ ਲੋਕ ਬਾਲਕਨ ਦੇ ਨਾਸ਼ਤਰ ਤਮਦਨ ਦੇ ਨਾਲ ਨਾਲ ਵੀ ਜਾਣਦੇ ਨੇ। ਜੀ ਹਾਂ, ਕਿਹਾ ਜਾਂਦਾ ਹੈ ਕਿ ਉਹ ਕਈ ਵੱਡੀਆਂ ਘਟਨਾਵਾਂ ਬਾਰੇ ਪਹਿਲਾਂ ਹੀ ਸੰਕੇਤ ਦੇ ਜਾਂਦੇ ਨੇ, ਜਿਸ ਕਰਕੇ ਉਹਨਾਂ ਦੀਆਂ ਭਵਿੱਖਬਾਣੀਆਂ ਹੋਰ ਵੀ ਰਹੱਸਮਈ ਲੱਗਦੀਆਂ ਨੇ। ਹਾਲਾਂਕਿ ਵਿਗਿਆਨਕ ਸਮੁਦਾਇ ਨੇ ਕਦੇ ਵੀ ਇਹਨਾਂ ਭਵਿੱਖਬਾਣੀਆਂ ਨੂੰ ਸਾਬਤਸ਼ੁਦਾ ਨਹੀਂ ਮੰਨਿਆ, ਪਰ ਇੰਟਰਨੈਟ ਉੱਤੇ ਇਹਨਾਂ ਦੀ ਚਰਚਾ ਹਰ ਸਾਲ ਵੱਧਦੀ ਜਾ ਰਹੀ ਹੈ।
ਇੱਕ ਰਿਪੋਰਟ ਅਨੁਸਾਰ ਬਾਬਾ ਵਾਂਗਾ ਦੇ ਨਾਮ ਦੇ ਨਾਲ ਜੁੜੀ ਇੱਕ ਭਵਿੱਖਬਾਣੀ ਕਹਿੰਦੀ ਹੈ ਕਿ ਦੋ ਹਜ਼ਾਰ ਛੱਬੀ ਧਰਤੀ ਦੇ ਲਈ ਇੱਕ ਮੁਸ਼ਕਲ ਸਾਲ ਹੋ ਸਕਦਾ ਹੈ। ਦਾਅਵਾ ਹੈ ਕਿ ਉਹਨਾਂ ਨੇ ਸੰਕੇਤ ਦਿੱਤਾ ਸੀ ਕਿ ਕਈ ਤਗੜੇ ਭੂਚਾਲ ਦੀ ਵਾਰਨਿੰਗ, ਸਰਗਰਮ ਜਵਾਲਾਮੁਖੀ ਦੇ ਧਮਾਕੇ ਅਤੇ ਖਤਰਨਾਕ ਮੌਸਮੀ ਤਬਦੀਲੀਆਂ ਇੱਕੋ ਸਮੇਂ ਵਾਪਰ ਸਕਦੀਆਂ ਨੇ, ਜਿਨ੍ਹਾਂ ਦਾ ਅਸਰ ਦੁਨੀਆ ਦੇ ਲਗਭਗ ਸੱਠ ਅੱਠ ਫੀਸਦੀ ਹਿੱਸਿਆਂ ਉੱਤੇ ਪੈ ਸਕਦਾ ਹੈ। ਮੌਸਮੀ ਤਬਦੀਲੀਆਂ ਦੇ ਵੱਧ ਰਹੇ ਖਤਰੇ ਨੂੰ ਦੇਖਦਿਆਂ ਇਹ ਦਾਅਵਾ ਸੋਸ਼ਲ ਮੀਡੀਆ ਉੱਤੇ ਹੋਰ ਤੇਜ਼ੀ ਦੇ ਨਾਲ ਚਰਚਾ ਦਾ ਵਿਸ਼ਾ ਬਣ ਗਿਆ ਹੈ। ਆਨਲਾਈਨ ਦੁਨੀਆ ਦੇ ਵਿੱਚ ਸਭ ਤੋਂ ਵੱਧ ਸਾਂਝੀਆਂ ਕੀਤੀਆਂ ਜਾਣ ਵਾਲੀਆਂ ਭਵਿੱਖਬਾਣੀਆਂ ਦੇ ਵਿੱਚੋਂ ਇੱਕ ਇਹ ਵੀ ਹੈ ਕਿ ਦੋ ਹਜ਼ਾਰ ਛੱਬੀ ਗਲੋਬਲ ਟਕਰਾਅ ਦੇ ਵੱਲ ਕਦਮ ਵਧਾ ਸਕਦਾ ਹੈ। ਰੂਸ ਅਮਰੀਕਾ ਤਣਾਅ, ਚੀਨ ਤਾਇਵਾਨ ਵਿਵਾਦ ਅਤੇ ਯੂਰਪ ਏਸ਼ੀਆ ਦੇ ਬਦਲਦੇ ਹਾਲਾਤਾਂ ਨੂੰ ਵੇਖ ਕੇ ਕਈ ਲੋਕ ਇਸ ਦਾਅਵਿਆਂ ਨੂੰ ਮੌਜੂਦਾ ਸਥਿਤੀਆਂ ਦੇ ਨਾਲ ਜੋੜਦੇ ਨੇ। ਹਾਲਾਂਕਿ ਇਹਨਾਂ ਭਵਿੱਖਬਾਣੀਆਂ ਦੀ ਕੋਈ ਵੀ ਸਰਕਾਰੀ ਪੁਸ਼ਟੀ ਨਹੀਂ ਹੈ। ਬਾਬਾ ਵਾਂਗਾ ਦੇ ਨਾਮ ਦੇ ਨਾਲ ਜੁੜੀ ਇੱਕ ਹੋਰ ਲੋਕਪ੍ਰਿਯ ਭਵਿੱਖਬਾਣੀ ਇਹ ਦੱਸਦੀ ਹੈ ਕਿ ਦੋ ਹਜ਼ਾਰ ਛੱਬੀ ਉਹ ਸਮਾਂ ਹੋ ਸਕਦਾ ਹੈ ਜਦੋਂ ਏ ਆਈ ਮਨੁੱਖੀ ਸੋਚ ਅਤੇ ਫੈਸਲਾ ਲੈਣ ਦੀ ਪ੍ਰਕਿਰਿਆ ਉੱਤੇ ਡੂੰਘਾ ਅਸਰ ਪਾਉਣ ਲੱਗੇ। ਕੁਝ ਵਿਆਖਿਆਵਾਂ ਅਨੁਸਾਰ ਮਸ਼ੀਨਾਂ ਮਨੁੱਖਾਂ ਤੋਂ ਵੱਧ ਸਮਰੱਥ ਹੋਣ ਲੱਗਣਗੀਆਂ ਅਤੇ ਸਮਾਜ ਟੈਕਨੋਲੋਜੀ ਉੱਤੇ ਖਤਰਨਾਕ ਹੱਦ ਤੱਕ ਨਿਰਭਰ ਹੋ ਜਾਵੇਗਾ। ਟੈਕ ਉਦਯੋਗ ਦੇ ਵਿੱਚ ਇਹ ਦਾਅਵਾ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਜੀ ਹਾਂ, ਇੰਟਰਨੈਟ ਉੱਤੇ ਸਭ ਤੋਂ ਹੈਰਾਨੀਜਨਕ ਦਾਅਵਾ ਇਹ ਹੈ ਕਿ ਬਾਬਾ ਵਾਂਗਾ ਨੇ ਨਵੰਬਰ ਦੋ ਹਜ਼ਾਰ ਛੱਬੀ ਦੇ ਵਿੱਚ ਧਰਤੀ ਤੋਂ ਬਾਹਰ ਦੀ ਕੋਈ ਸੱਭਿਆਚਾਰ ਦੇ ਨਾਲ ਸੰਪਰਕ ਹੋਣ ਦੀ ਵੀ ਗੱਲ ਕੀਤੀ ਸੀ। ਕੁਝ ਰਿਪੋਰਟਾਂ ਵਿੱਚ ਤਾਂ ਇਹ ਵੀ ਲਿਖਿਆ ਗਿਆ ਹੈ ਕਿ ਇੱਕ ਵਿਸ਼ਾਲ ਅੰਤਰਿਕਸ਼ ਯਾਨ ਧਰਤੀ ਦੇ ਵਾਤਾਵਰਣ ਦੇ ਨੇੜੇ ਦਿਸੇਗਾ, ਪਰ ਵਿਗਿਆਨਕ ਸਮੁਦਾਇ ਨੇ ਇਹ ਦਾਅਵੇ ਪੂਰੀ ਤਰ੍ਹਾਂ ਖਾਰਜ ਕਰ ਦਿੱਤੇ ਨੇ। ਦੱਸੀਏ, ਕਈ ਲੇਖਾਂ ਦੇ ਵਿੱਚ ਦਰਸਾਇਆ ਗਿਆ ਹੈ ਕਿ ਬਾਬਾ ਵਾਂਗਾ ਨੇ ਰੂਸ ਤੋਂ ਕਿਸੇ ਸ਼ਕਤੀਸ਼ਾਲੀ ਨੇਤਾ ਦੇ ਉੱਭਰਨ ਦੀ ਵੀ ਭਵਿੱਖਬਾਣੀ ਕੀਤੀ ਸੀ, ਜੋ ਅੰਤਰਰਾਸ਼ਟਰੀ ਰਾਜਨੀਤੀ ਦੇ ਵਿੱਚ ਵੱਡਾ ਬਦਲਾਅ ਲਿਆ ਸਕਦਾ ਹੈ। ਇਹ ਦਾਅਵਾ ਮੁੱਖ ਤੌਰ ਉੱਤੇ ਵਿਆਖਿਆ ਆਧਾਰਿਤ ਹੈ, ਪਰ ਸੋਸ਼ਲ ਮੀਡੀਆ ਉੱਤੇ ਇਹ ਚਰਚਾ ਦੇ ਵਿੱਚ ਤੇਜ਼ੀ ਨਾਲ ਫੈਲ ਰਹੀ ਹੈ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਦੋ ਹਜ਼ਾਰ ਛੱਬੀ ਦਾ ਸਾਲ ਗਲੋਬਲ ਅਰਥ ਵਿਵਸਥਾ ਲਈ ਵੀ ਮੁਸ਼ਕਲ ਸਾਬਤ ਹੋ ਸਕਦਾ ਹੈ। ਦਾਅਵੇ ਦੇ ਮੁਤਾਬਕ ਮੁਦਰਾ ਬਾਜ਼ਾਰ, ਬੈਂਕਿੰਗ ਸਿਸਟਮ ਅਤੇ ਖਾਜ ਊਰਜਾ ਪੈਚ ਅਤੇ ਖਾਦ ਊਰਜਾ ਸਪਲਾਈ ਤੇ ਦਬਾਅ ਵੱਧ ਸਕਦਾ ਹੈ। ਇਸ ਦੇ ਨਾਲ ਹੀ ਭਾਰੀ ਮੀਂਹ, ਗੰਭੀਰ ਸੋਕਾ ਅਤੇ ਅਸਧਾਰਨ ਮੌਸਮ ਘਟਨਾਵਾਂ ਕਾਰਨ ਵਾਤਾਵਰਣ ਉੱਤੇ ਗੰਭੀਰ ਪ੍ਰਭਾਵ ਪੈ ਸਕਦਾ ਹੈ। ਕਥਿਤ ਭਵਿੱਖਬਾਣੀਆਂ ਦੇ ਵਿੱਚ ਏਸ਼ੀਆ, ਖਾਸ ਕਰਕੇ ਚੀਨ ਦੇ ਮਹੱਤਵਪੂਰਨ ਦੇ ਵਿੱਚ ਵਾਧੇ ਦਾ ਵੀ ਜ਼ਿਕਰ ਮਿਲਦਾ ਹੈ। ਕਈ ਲੋਕ ਇਸ ਨੂੰ ਆਉਣ ਵਾਲੇ ਭੂ ਰਾਜਨੀਤਿਕ ਬਦਲਾਵਾਂ ਦਾ ਵੀ ਸੰਕੇਤ ਦਿੰਦੇ ਨੇ, ਹਾਲਾਂਕਿ ਸਾਡਾ ਚੈਨਲ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ।
ਸਾਲ ਦੋ ਹਜ਼ਾਰ ਪੱਚੀ ਆਪਣੇ ਆਖਰੀ ਮਹੀਨੇ ਦੇ ਵਿੱਚ ਦਾਖਲ ਹੋ ਚੁੱਕਿਆ ਅਤੇ ਇਸ ਨਾਲ ਹੀ ਲੋਕਾਂ ਦੀ ਨਜ਼ਰ ਹੁਣ ਦੋ ਹਜ਼ਾਰ ਛੱਬੀ ਉੱਤੇ ਟਿਕੀ ਹੋਈ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਚਰਚਾ ਦਾ ਕੇਂਦਰ ਬਾਬਾ ਵੇਂਗਾ ਨੇ, ਜਿਨ੍ਹਾਂ ਨੂੰ ਲੋਕ ਬਾਲਕਨ ਦੇ ਨਾਸ਼ਤਰ ਤਮਦਨ ਦੇ ਨਾਲ ਨਾਲ ਵੀ ਜਾਣਦੇ ਨੇ। ਜੀ ਹਾਂ, ਕਿਹਾ ਜਾਂਦਾ ਹੈ ਕਿ ਉਹ ਕਈ ਵੱਡੀਆਂ ਘਟਨਾਵਾਂ ਬਾਰੇ ਪਹਿਲਾਂ ਹੀ ਸੰਕੇਤ ਦੇ ਜਾਂਦੇ ਨੇ, ਜਿਸ ਕਰਕੇ ਉਹਨਾਂ ਦੀਆਂ ਭਵਿੱਖਬਾਣੀਆਂ ਹੋਰ ਵੀ ਰਹੱਸਮਈ ਲੱਗਦੀਆਂ ਨੇ। ਹਾਲਾਂਕਿ ਵਿਗਿਆਨਕ ਸਮੁਦਾਇ ਨੇ ਕਦੇ ਵੀ ਇਹਨਾਂ ਭਵਿੱਖਬਾਣੀਆਂ ਨੂੰ ਸਾਬਤਸ਼ੁਦਾ ਨਹੀਂ ਮੰਨਿਆ, ਪਰ ਇੰਟਰਨੈਟ ਉੱਤੇ ਇਹਨਾਂ ਦੀ ਚਰਚਾ ਹਰ ਸਾਲ ਵੱਧਦੀ ਜਾ ਰਹੀ ਹੈ।
ਇੱਕ ਰਿਪੋਰਟ ਅਨੁਸਾਰ ਬਾਬਾ ਵਾਂਗਾ ਦੇ ਨਾਮ ਦੇ ਨਾਲ ਜੁੜੀ ਇੱਕ ਭਵਿੱਖਬਾਣੀ ਕਹਿੰਦੀ ਹੈ ਕਿ ਦੋ ਹਜ਼ਾਰ ਛੱਬੀ ਧਰਤੀ ਦੇ ਲਈ ਇੱਕ ਮੁਸ਼ਕਲ ਸਾਲ ਹੋ ਸਕਦਾ ਹੈ। ਦਾਅਵਾ ਹੈ ਕਿ ਉਹਨਾਂ ਨੇ ਸੰਕੇਤ ਦਿੱਤਾ ਸੀ ਕਿ ਕਈ ਤਗੜੇ ਭੂਚਾਲ ਦੀ ਵਾਰਨਿੰਗ, ਸਰਗਰਮ ਜਵਾਲਾਮੁਖੀ ਦੇ ਧਮਾਕੇ ਅਤੇ ਖਤਰਨਾਕ ਮੌਸਮੀ ਤਬਦੀਲੀਆਂ ਇੱਕੋ ਸਮੇਂ ਵਾਪਰ ਸਕਦੀਆਂ ਨੇ, ਜਿਨ੍ਹਾਂ ਦਾ ਅਸਰ ਦੁਨੀਆ ਦੇ ਲਗਭਗ ਸੱਠ ਅੱਠ ਫੀਸਦੀ ਹਿੱਸਿਆਂ ਉੱਤੇ ਪੈ ਸਕਦਾ ਹੈ। ਮੌਸਮੀ ਤਬਦੀਲੀਆਂ ਦੇ ਵੱਧ ਰਹੇ ਖਤਰੇ ਨੂੰ ਦੇਖਦਿਆਂ ਇਹ ਦਾਅਵਾ ਸੋਸ਼ਲ ਮੀਡੀਆ ਉੱਤੇ ਹੋਰ ਤੇਜ਼ੀ ਦੇ ਨਾਲ ਚਰਚਾ ਦਾ ਵਿਸ਼ਾ ਬਣ ਗਿਆ ਹੈ। ਆਨਲਾਈਨ ਦੁਨੀਆ ਦੇ ਵਿੱਚ ਸਭ ਤੋਂ ਵੱਧ ਸਾਂਝੀਆਂ ਕੀਤੀਆਂ ਜਾਣ ਵਾਲੀਆਂ ਭਵਿੱਖਬਾਣੀਆਂ ਦੇ ਵਿੱਚੋਂ ਇੱਕ ਇਹ ਵੀ ਹੈ ਕਿ ਦੋ ਹਜ਼ਾਰ ਛੱਬੀ ਗਲੋਬਲ ਟਕਰਾਅ ਦੇ ਵੱਲ ਕਦਮ ਵਧਾ ਸਕਦਾ ਹੈ। ਰੂਸ ਅਮਰੀਕਾ ਤਣਾਅ, ਚੀਨ ਤਾਇਵਾਨ ਵਿਵਾਦ ਅਤੇ ਯੂਰਪ ਏਸ਼ੀਆ ਦੇ ਬਦਲਦੇ ਹਾਲਾਤਾਂ ਨੂੰ ਵੇਖ ਕੇ ਕਈ ਲੋਕ ਇਸ ਦਾਅਵਿਆਂ ਨੂੰ ਮੌਜੂਦਾ ਸਥਿਤੀਆਂ ਦੇ ਨਾਲ ਜੋੜਦੇ ਨੇ। ਹਾਲਾਂਕਿ ਇਹਨਾਂ ਭਵਿੱਖਬਾਣੀਆਂ ਦੀ ਕੋਈ ਵੀ ਸਰਕਾਰੀ ਪੁਸ਼ਟੀ ਨਹੀਂ ਹੈ। ਬਾਬਾ ਵਾਂਗਾ ਦੇ ਨਾਮ ਦੇ ਨਾਲ ਜੁੜੀ ਇੱਕ ਹੋਰ ਲੋਕਪ੍ਰਿਯ ਭਵਿੱਖਬਾਣੀ ਇਹ ਦੱਸਦੀ ਹੈ ਕਿ ਦੋ ਹਜ਼ਾਰ ਛੱਬੀ ਉਹ ਸਮਾਂ ਹੋ ਸਕਦਾ ਹੈ ਜਦੋਂ ਏ ਆਈ ਮਨੁੱਖੀ ਸੋਚ ਅਤੇ ਫੈਸਲਾ ਲੈਣ ਦੀ ਪ੍ਰਕਿਰਿਆ ਉੱਤੇ ਡੂੰਘਾ ਅਸਰ ਪਾਉਣ ਲੱਗੇ। ਕੁਝ ਵਿਆਖਿਆਵਾਂ ਅਨੁਸਾਰ ਮਸ਼ੀਨਾਂ ਮਨੁੱਖਾਂ ਤੋਂ ਵੱਧ ਸਮਰੱਥ ਹੋਣ ਲੱਗਣਗੀਆਂ ਅਤੇ ਸਮਾਜ ਟੈਕਨੋਲੋਜੀ ਉੱਤੇ ਖਤਰਨਾਕ ਹੱਦ ਤੱਕ ਨਿਰਭਰ ਹੋ ਜਾਵੇਗਾ। ਟੈਕ ਉਦਯੋਗ ਦੇ ਵਿੱਚ ਇਹ ਦਾਅਵਾ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਜੀ ਹਾਂ, ਇੰਟਰਨੈਟ ਉੱਤੇ ਸਭ ਤੋਂ ਹੈਰਾਨੀਜਨਕ ਦਾਅਵਾ ਇਹ ਹੈ ਕਿ ਬਾਬਾ ਵਾਂਗਾ ਨੇ ਨਵੰਬਰ ਦੋ ਹਜ਼ਾਰ ਛੱਬੀ ਦੇ ਵਿੱਚ ਧਰਤੀ ਤੋਂ ਬਾਹਰ ਦੀ ਕੋਈ ਸੱਭਿਆਚਾਰ ਦੇ ਨਾਲ ਸੰਪਰਕ ਹੋਣ ਦੀ ਵੀ ਗੱਲ ਕੀਤੀ ਸੀ। ਕੁਝ ਰਿਪੋਰਟਾਂ ਵਿੱਚ ਤਾਂ ਇਹ ਵੀ ਲਿਖਿਆ ਗਿਆ ਹੈ ਕਿ ਇੱਕ ਵਿਸ਼ਾਲ ਅੰਤਰਿਕਸ਼ ਯਾਨ ਧਰਤੀ ਦੇ ਵਾਤਾਵਰਣ ਦੇ ਨੇੜੇ ਦਿਸੇਗਾ, ਪਰ ਵਿਗਿਆਨਕ ਸਮੁਦਾਇ ਨੇ ਇਹ ਦਾਅਵੇ ਪੂਰੀ ਤਰ੍ਹਾਂ ਖਾਰਜ ਕਰ ਦਿੱਤੇ ਨੇ। ਦੱਸੀਏ, ਕਈ ਲੇਖਾਂ ਦੇ ਵਿੱਚ ਦਰਸਾਇਆ ਗਿਆ ਹੈ ਕਿ ਬਾਬਾ ਵਾਂਗਾ ਨੇ ਰੂਸ ਤੋਂ ਕਿਸੇ ਸ਼ਕਤੀਸ਼ਾਲੀ ਨੇਤਾ ਦੇ ਉੱਭਰਨ ਦੀ ਵੀ ਭਵਿੱਖਬਾਣੀ ਕੀਤੀ ਸੀ, ਜੋ ਅੰਤਰਰਾਸ਼ਟਰੀ ਰਾਜਨੀਤੀ ਦੇ ਵਿੱਚ ਵੱਡਾ ਬਦਲਾਅ ਲਿਆ ਸਕਦਾ ਹੈ। ਇਹ ਦਾਅਵਾ ਮੁੱਖ ਤੌਰ ਉੱਤੇ ਵਿਆਖਿਆ ਆਧਾਰਿਤ ਹੈ, ਪਰ ਸੋਸ਼ਲ ਮੀਡੀਆ ਉੱਤੇ ਇਹ ਚਰਚਾ ਦੇ ਵਿੱਚ ਤੇਜ਼ੀ ਨਾਲ ਫੈਲ ਰਹੀ ਹੈ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਦੋ ਹਜ਼ਾਰ ਛੱਬੀ ਦਾ ਸਾਲ ਗਲੋਬਲ ਅਰਥ ਵਿਵਸਥਾ ਲਈ ਵੀ ਮੁਸ਼ਕਲ ਸਾਬਤ ਹੋ ਸਕਦਾ ਹੈ। ਦਾਅਵੇ ਦੇ ਮੁਤਾਬਕ ਮੁਦਰਾ ਬਾਜ਼ਾਰ, ਬੈਂਕਿੰਗ ਸਿਸਟਮ ਅਤੇ ਖਾਜ ਊਰਜਾ ਪੈਚ ਅਤੇ ਖਾਦ ਊਰਜਾ ਸਪਲਾਈ ਤੇ ਦਬਾਅ ਵੱਧ ਸਕਦਾ ਹੈ। ਇਸ ਦੇ ਨਾਲ ਹੀ ਭਾਰੀ ਮੀਂਹ, ਗੰਭੀਰ ਸੋਕਾ ਅਤੇ ਅਸਧਾਰਨ ਮੌਸਮ ਘਟਨਾਵਾਂ ਕਾਰਨ ਵਾਤਾਵਰਣ ਉੱਤੇ ਗੰਭੀਰ ਪ੍ਰਭਾਵ ਪੈ ਸਕਦਾ ਹੈ। ਕਥਿਤ ਭਵਿੱਖਬਾਣੀਆਂ ਦੇ ਵਿੱਚ ਏਸ਼ੀਆ, ਖਾਸ ਕਰਕੇ ਚੀਨ ਦੇ ਮਹੱਤਵਪੂਰਨ ਦੇ ਵਿੱਚ ਵਾਧੇ ਦਾ ਵੀ ਜ਼ਿਕਰ ਮਿਲਦਾ ਹੈ। ਕਈ ਲੋਕ ਇਸ ਨੂੰ ਆਉਣ ਵਾਲੇ ਭੂ ਰਾਜਨੀਤਿਕ ਬਦਲਾਵਾਂ ਦਾ ਵੀ ਸੰਕੇਤ ਦਿੰਦੇ ਨੇ। ਹਾਲਾਂਕਿ ਸਾਡਾ ਚੈਨਲ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ।
ਸਾਲ ਦੋ ਹਜ਼ਾਰ ਪੱਚੀ ਆਪਣੇ ਆਖਰੀ ਮਹੀਨੇ ਦੇ ਵਿੱਚ ਦਾਖਲ ਹੋ ਚੁੱਕਿਆ ਅਤੇ ਇਸ ਨਾਲ ਹੀ ਲੋਕਾਂ ਦੀ ਨਜ਼ਰ ਹੁਣ ਦੋ ਹਜ਼ਾਰ ਛੱਬੀ ਉੱਤੇ ਟਿਕੀ ਹੋਈ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਚਰਚਾ ਦਾ ਕੇਂਦਰ ਬਾਬਾ ਵੇਂਗਾ ਨੇ, ਜਿਨ੍ਹਾਂ ਨੂੰ ਲੋਕ ਬਾਲਕਨ ਦੇ ਨਾਸ਼ਤਰ ਤਮਦਨ ਦੇ ਨਾਲ ਨਾਲ ਵੀ ਜਾਣਦੇ ਨੇ। ਜੀ ਹਾਂ, ਕਿਹਾ ਜਾਂਦਾ ਹੈ ਕਿ ਉਹ ਕਈ ਵੱਡੀਆਂ ਘਟਨਾਵਾਂ ਬਾਰੇ ਪਹਿਲਾਂ ਹੀ ਸੰਕੇਤ ਦੇ ਜਾਂਦੇ ਨੇ, ਜਿਸ ਕਰਕੇ ਉਹਨਾਂ ਦੀਆਂ ਭਵਿੱਖਬਾਣੀਆਂ ਹੋਰ ਵੀ ਰਹੱਸਮਈ ਲੱਗਦੀਆਂ ਨੇ। ਹਾਲਾਂਕਿ ਵਿਗਿਆਨਕ ਸਮੁਦਾਇ ਨੇ ਕਦੇ ਵੀ ਇਹਨਾਂ ਭਵਿੱਖਬਾਣੀਆਂ ਨੂੰ ਸਾਬਤਸ਼ੁਦਾ ਨਹੀਂ ਮੰਨਿਆ, ਪਰ ਇੰਟਰਨੈਟ ਉੱਤੇ ਇਹਨਾਂ ਦੀ ਚਰਚਾ ਹਰ ਸਾਲ ਵੱਧਦੀ ਜਾ ਰਹੀ ਹੈ।
ਇੱਕ ਰਿਪੋਰਟ ਅਨੁਸਾਰ ਬਾਬਾ ਵਾਂਗਾ ਦੇ ਨਾਮ ਦੇ ਨਾਲ ਜੁੜੀ ਇੱਕ ਭਵਿੱਖਬਾਣੀ ਕਹਿੰਦੀ ਹੈ ਕਿ ਦੋ ਹਜ਼ਾਰ ਛੱਬੀ ਧਰਤੀ ਦੇ ਲਈ ਇੱਕ ਮੁਸ਼ਕਲ ਸਾਲ ਹੋ ਸਕਦਾ ਹੈ। ਦਾਅਵਾ ਹੈ ਕਿ ਉਹਨਾਂ ਨੇ ਸੰਕੇਤ ਦਿੱਤਾ ਸੀ ਕਿ ਕਈ ਤਗੜੇ ਭੂਚਾਲ ਦੀ ਵਾਰਨਿੰਗ, ਸਰਗਰਮ ਜਵਾਲਾਮੁਖੀ ਦੇ ਧਮਾਕੇ ਅਤੇ ਖਤਰਨਾਕ ਮੌਸਮੀ ਤਬਦੀਲੀਆਂ ਇੱਕੋ ਸਮੇਂ ਵਾਪਰ ਸਕਦੀਆਂ ਨੇ, ਜਿਨ੍ਹਾਂ ਦਾ ਅਸਰ ਦੁਨੀਆ ਦੇ ਲਗਭਗ ਸੱਠ ਅੱਠ ਫੀਸਦੀ ਹਿੱਸਿਆਂ ਉੱਤੇ ਪੈ ਸਕਦਾ ਹੈ। ਮੌਸਮੀ ਤਬਦੀਲੀਆਂ ਦੇ ਵੱਧ ਰਹੇ ਖਤਰੇ ਨੂੰ ਦੇਖਦਿਆਂ ਇਹ ਦਾਅਵਾ ਸੋਸ਼ਲ ਮੀਡੀਆ ਉੱਤੇ ਹੋਰ ਤੇਜ਼ੀ ਦੇ ਨਾਲ ਚਰਚਾ ਦਾ ਵਿਸ਼ਾ ਬਣ ਗਿਆ ਹੈ। ਆਨਲਾਈਨ ਦੁਨੀਆ ਦੇ ਵਿੱਚ ਸਭ ਤੋਂ ਵੱਧ ਸਾਂਝੀਆਂ ਕੀਤੀਆਂ ਜਾਣ ਵਾਲੀਆਂ ਭਵਿੱਖਬਾਣੀਆਂ ਦੇ ਵਿੱਚੋਂ ਇੱਕ ਇਹ ਵੀ ਹੈ ਕਿ ਦੋ ਹਜ਼ਾਰ ਛੱਬੀ ਗਲੋਬਲ ਟਕਰਾਅ ਦੇ ਵੱਲ ਕਦਮ ਵਧਾ ਸਕਦਾ ਹੈ। ਰੂਸ ਅਮਰੀਕਾ ਤਣਾਅ, ਚੀਨ ਤਾਇਵਾਨ ਵਿਵਾਦ ਅਤੇ ਯੂਰਪ ਏਸ਼ੀਆ ਦੇ ਬਦਲਦੇ ਹਾਲਾਤਾਂ ਨੂੰ ਵੇਖ ਕੇ ਕਈ ਲੋਕ ਇਸ ਦਾਅਵਿਆਂ ਨੂੰ ਮੌਜੂਦਾ ਸਥਿਤੀਆਂ ਦੇ ਨਾਲ ਜੋੜਦੇ ਨੇ। ਹਾਲਾਂਕਿ ਇਹਨਾਂ ਭਵਿੱਖਬਾਣੀਆਂ ਦੀ ਕੋਈ ਵੀ ਸਰਕਾਰੀ ਪੁਸ਼ਟੀ ਨਹੀਂ ਹੈ। ਬਾਬਾ ਵਾਂਗਾ ਦੇ ਨਾਮ ਦੇ ਨਾਲ ਜੁੜੀ ਇੱਕ ਹੋਰ ਲੋਕਪ੍ਰਿਯ ਭਵਿੱਖਬਾਣੀ ਇਹ ਦੱਸਦੀ ਹੈ ਕਿ ਦੋ ਹਜ਼ਾਰ ਛੱਬੀ ਉਹ ਸਮਾਂ ਹੋ ਸਕਦਾ ਹੈ ਜਦੋਂ ਏ ਆਈ ਮਨੁੱਖੀ ਸੋਚ ਅਤੇ ਫੈਸਲਾ ਲੈਣ ਦੀ ਪ੍ਰਕਿਰਿਆ ਉੱਤੇ ਡੂੰਘਾ ਅਸਰ ਪਾਉਣ ਲੱਗੇ। ਕੁਝ ਵਿਆਖਿਆਵਾਂ ਅਨੁਸਾਰ ਮਸ਼ੀਨਾਂ ਮਨੁੱਖਾਂ ਤੋਂ ਵੱਧ ਸਮਰੱਥ ਹੋਣ ਲੱਗਣਗੀਆਂ ਅਤੇ ਸਮਾਜ ਟੈਕਨੋਲੋਜੀ ਉੱਤੇ ਖਤਰਨਾਕ ਹੱਦ ਤੱਕ ਨਿਰਭਰ ਹੋ ਜਾਵੇਗਾ। ਟੈਕ ਉਦਯੋਗ ਦੇ ਵਿੱਚ ਇਹ ਦਾਅਵਾ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਜੀ ਹਾਂ, ਇੰਟਰਨੈਟ ਉੱਤੇ ਸਭ ਤੋਂ ਹੈਰਾਨੀਜਨਕ ਦਾਅਵਾ ਇਹ ਹੈ ਕਿ ਬਾਬਾ ਵਾਂਗਾ ਨੇ ਨਵੰਬਰ ਦੋ ਹਜ਼ਾਰ ਛੱਬੀ ਦੇ ਵਿੱਚ ਧਰਤੀ ਤੋਂ ਬਾਹਰ ਦੀ ਕੋਈ ਸੱਭਿਆਚਾਰ ਦੇ ਨਾਲ ਸੰਪਰਕ ਹੋਣ ਦੀ ਵੀ ਗੱਲ ਕੀਤੀ ਸੀ। ਕੁਝ ਰਿਪੋਰਟਾਂ ਵਿੱਚ ਤਾਂ ਇਹ ਵੀ ਲਿਖਿਆ ਗਿਆ ਹੈ ਕਿ ਇੱਕ ਵਿਸ਼ਾਲ ਅੰਤਰਿਕਸ਼ ਯਾਨ ਧਰਤੀ ਦੇ ਵਾਤਾਵਰਣ ਦੇ ਨੇੜੇ ਦਿਸੇਗਾ, ਪਰ ਵਿਗਿਆਨਕ ਸਮੁਦਾਇ ਨੇ ਇਹ ਦਾਅਵੇ ਪੂਰੀ ਤਰ੍ਹਾਂ ਖਾਰਜ ਕਰ ਦਿੱਤੇ ਨੇ। ਦੱਸੀਏ, ਕਈ ਲੇਖਾਂ ਦੇ ਵਿੱਚ ਦਰਸਾਇਆ ਗਿਆ ਹੈ ਕਿ ਬਾਬਾ ਵਾਂਗਾ ਨੇ ਰੂਸ ਤੋਂ ਕਿਸੇ ਸ਼ਕਤੀਸ਼ਾਲੀ ਨੇਤਾ ਦੇ ਉੱਭਰਨ ਦੀ ਵੀ ਭਵਿੱਖਬਾਣੀ ਕੀਤੀ ਸੀ, ਜੋ ਅੰਤਰਰਾਸ਼ਟਰੀ ਰਾਜਨੀਤੀ ਦੇ ਵਿੱਚ ਵੱਡਾ ਬਦਲਾਅ ਲਿਆ ਸਕਦਾ ਹੈ। ਇਹ ਦਾਅਵਾ ਮੁੱਖ ਤੌਰ ਉੱਤੇ ਵਿਆਖਿਆ ਆਧਾਰਿਤ ਹੈ, ਪਰ ਸੋਸ਼ਲ ਮੀਡੀਆ ਉੱਤੇ ਇਹ ਚਰਚਾ ਦੇ ਵਿੱਚ ਤੇਜ਼ੀ ਨਾਲ ਫੈਲ ਰਹੀ ਹੈ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਦੋ ਹਜ਼ਾਰ ਛੱਬੀ ਦਾ ਸਾਲ ਗਲੋਬਲ ਅਰਥ ਵਿਵਸਥਾ ਲਈ ਵੀ ਮੁਸ਼ਕਲ ਸਾਬਤ ਹੋ ਸਕਦਾ ਹੈ। ਦਾਅਵੇ ਦੇ ਮੁਤਾਬਕ ਮੁਦਰਾ ਬਾਜ਼ਾਰ, ਬੈਂਕਿੰਗ ਸਿਸਟਮ ਅਤੇ ਖਾਜ ਊਰਜਾ ਪੈਚ ਅਤੇ ਖਾਦ ਊਰਜਾ ਸਪਲਾਈ ਤੇ ਦਬਾਅ ਵੱਧ ਸਕਦਾ ਹੈ। ਇਸ ਦੇ ਨਾਲ ਹੀ ਭਾਰੀ ਮੀਂਹ, ਗੰਭੀਰ ਸੋਕਾ ਅਤੇ ਅਸਧਾਰਨ ਮੌਸਮ ਘਟਨਾਵਾਂ ਕਾਰਨ ਵਾਤਾਵਰਣ ਉੱਤੇ ਗੰਭੀਰ ਪ੍ਰਭਾਵ ਪੈ ਸਕਦਾ ਹੈ। ਕਥਿਤ ਭਵਿੱਖਬਾਣੀਆਂ ਦੇ ਵਿੱਚ ਏਸ਼ੀਆ, ਖਾਸ ਕਰਕੇ ਚੀਨ ਦੇ ਮਹੱਤਵਪੂਰਨ ਦੇ ਵਿੱਚ ਵਾਧੇ ਦਾ ਵੀ ਜ਼ਿਕਰ ਮਿਲਦਾ ਹੈ। ਕਈ ਲੋਕ ਇਸ ਨੂੰ ਆਉਣ ਵਾਲੇ ਭੂ ਰਾਜਨੀਤਿਕ ਬਦਲਾਵਾਂ ਦਾ ਵੀ ਸੰਕੇਤ ਦਿੰਦੇ ਨੇ, ਹਾਲਾਂਕਿ ਸਾਡਾ ਚੈਨਲ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।